ਰਿਹਾ।
ਜਿਸ ਤਰ੍ਹਾਂ ਅੱਜ 19ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਮਰਨ ਵਰਤ, ਕੋਈ ਸਰਕਾਰ ਵੱਲੋਂ ਕੋਈ ਆਇਆ ਨਿਯੋਤਾ, ਕੋਈ ਆਇਆ ਹੋਵੇ ਮੀਟਿੰਗ ਵਾਸਤੇ ਸੱਦਾ ਆ ਗਿਆ ਹੋਵੇ, ਕੁਝ ਇਸ ਤਰ੍ਹਾਂ ਦਾ ਆਇਆ?
ਦੇਖੋ, ਕਲੀਅਰ ਕੱਟ ਹੈ, ਸਰਕਾਰ ਜਿਹੜੀ ਆ ਨਾ ਕੋਈ ਗੱਲਬਾਤ ਚ ਆ ਰਹੀ ਹੈ, ਨਾ ਕੋਈ ਸਰਕਾਰ ਨੇੜੇ ਆ ਰਹੀ ਹੈ ਵੀ ਕੋਈ ਸੱਦਾ ਪੱਤਰ ਭੇਜ ਰਹੀ ਹੈ। ਬਿਆਨ ਜ਼ਰੂਰ ਆਈ ਜਾਂਦੇ ਆ। ਕੱਲ ਗਵਰਨਰ ਸਾਹਿਬ ਦਾ ਬਿਆਨ ਆਇਆ। ਸੋ ਅਸੀਂ ਸਮਝਦੇ ਹਾਂ ਵੀ ਜਿਹੜੇ ਗਵਰਨਰ ਸਾਹਿਬ ਦਾ ਬਿਆਨ ਹੋਣਾ ਇੱਕ ਬੜਾ ਉੱਚ ਕੋਟੀ ਦਾ ਅਹੁਦਾ ਹੈ ਉਹਨਾਂ ਦਾ, ਪਰ ਕੋਈ ਮੈਂ ਰਾਤ ਵੀ ਕਿਹਾ ਸੀ ਵੀ ਕੋਈ ਤਰੀਕ, ਕੋਈ ਟਾਈਮ, ਕੋਈ ਸਮਾਂ ਸਰਕਾਰ ਵੱਲੋਂ ਆਵੇ। Ravneet Bittu ਹੈ, ਉਹ ਕਹਿੰਦਾ ਵੀ ਆਓ ਜੀ ਮੇਰੇ ਨਾਲ ਗੱਲ ਕਰੋ। ਅਸੀਂ ਕਹਿੰਦੇ ਆ ਵੀ ਭਾਈ ਜੇ ਗੱਲ ਕਰਨੀ ਹੈ ਤੇ ਤੇਰੇ ਅਧਿਕਾਰ ਖੇਤਰ 'ਚ ਹੈਗਾ, ਜਾਂ ਤਾਂ ਸਾਨੂੰ ਸ਼ੋਰ ਕਰੇ ਵੀ ਮੈਨੂੰ ਸਰਕਾਰ ਨੇ ਸਾਰੇ ਅਧਿਕਾਰ ਦੇ ਦਿੱਤੇ ਤੇ ਮੈਂ ਇਹਦਾ ਹੱਲ ਕਰਾਂਗਾ, ਸਾਰਾ ਮੈਂ ਹੀ ਹੱਲ ਕਰਨਾ। ਤਾਂ ਸੋ ਉਹ ਜਿਹੜਾ Ravneet Bittu ਦਾ ਬਿਆਨ, ਇਹ ਕੇਵਲ ਬਿਆਨਬਾਜ਼ੀ ਦੇ ਨਾਲ ਨਹੀਂ ਸਰਨਾ। ਇਹ ਕਲੀਅਰ ਕੱਟ ਹੈ, ਸਰਕਾਰ ਜਿਹੜੀ ਆ ਉਹ ਜਾਂ ਤਾਂ ਬੈਠ ਕੇ ਗੱਲ ਕਰੇ ਜਾਂ ਸਾਨੂੰ ਦਿੱਲੀ ਜਾ ਕੇ ਪ੍ਰੋਟੈਸਟ ਕਰਨ ਦੇਵੇ।
ਕਿ ਜਿਸ ਤਰ੍ਹਾਂ ਮੀਟਿੰਗ ਵਾਸਤੇ ਉਹਨਾਂ ਨੇ ਕਿਹਾ ਕਿ ਮੈਨੂੰ ਦੱਸੋ ਮੈਂ ਕਿੱਥੇ ਆਵਾਂ, ਮੈਂ ਆ ਜਾਣਾ।
ਨਹੀਂ, ਮੈਂ ਤਾਂ ਪਹਿਲਾਂ ਹੀ ਕਿਹਾ ਵੀ ਕੋਈ ਉਹਨਾਂ ਦੇ ਅਧਿਕਾਰ ਖੇਤਰ 'ਚ ਹੈਗਾ ਤਾਂ ਫਿਰ ਅਸੀਂ ਜਾਣ ਨੂੰ ਤਿਆਰ ਹਾਂ। ਜੇ ਉਹਨਾਂ ਨੇ ਗਿਆ ਤੇ ਵੀ ਇਹੀ ਗੱਲ ਕਰਨੀ ਹੈ, ਮੈਂ ਹੁਣ ਮੋਹਰੇ ਮੇਰੇ ਅਧਿਕਾਰ ਖੇਤਰ ਨਹੀਂ ਜੀ, ਮੈਂ ਗੱਲ ਕਰਦਾ ਅੱਗੇ, ਮੈਂ ਸਮਾਂ ਲੈਣਾ, ਤੇ ਫਿਰ ਪਹਿਲਾਂ ਹੀ ਸਮਾਂ ਲੈ ਲੈਣ। ਅੱਗੇ ਇੰਨਾ ਸਮਾਂ ਬੈਠਿਆਂ ਨੂੰ ਹੋ ਗਿਆ, ਸਾਨੂੰ ਦੱਸਣ ਉਹ ਵੀ ਅਸੀਂ ਵੀ ਆਹ ਸਮਾਂ ਲੈ ਲਿਆ, ਮੈਂ ਨਾਲ ਚੱਲਾਂਗਾ ਤੇ ਭਾਈ ਇਸ ਤਰੀਕ ਨੂੰ, ਇਸ ਦਿਨ ਨੂੰ ਇੰਨੇ ਵਜੇ ਆਪਾਂ ਇਸ ਮੰਤਰੀ ਨੂੰ ਮਿਲਣਾ ਜਾਂ ਖੇਤੀਬਾੜੀ ਮੰਤਰੀ ਹੋਣ ਜਾਂ ਗ੍ਰਹਿ ਮੰਤਰੀ ਹੋਣ, ਕਿਉਂਕਿ ਹੱਲ ਉਹਨਾਂ ਨੇ ਕਰਨਾ ਹੈ। ਅਸੀਂ ਬਿਲਕੁਲ ਹੀ ਟੇਬਲ ਟਾਕ ਤੋਂ ਕਦੇ ਨਹੀਂ ਭੱਜੇ। Ravneet Bittu ਜੀ ਜੇ ਸੁਹਿਰਦ ਨੇ ਪੰਜਾਬ ਲਈ, ਸਾਨੂੰ ਕੋਈ ਇਤਰਾਜ਼ ਨਹੀਂ, ਉਹ ਚਿੱਠੀ ਲੈ ਕੇ ਆਉਣ, ਨਾਲ ਚੱਲਣ ਉਹ।
ਸ਼ੰਭੂ ਮੋਰਚੇ ਦੇ ਉੱਪਰ ਮੌਜੂਦ ਆ ਕਿਸਾਨਾਂ ਦਾ ਤੀਸਰਾ ਜੱਥਾ ਜਿਹੜਾ ਮਰਜ਼ੀਵੜੇ ਹੈ, ਉਹ ਦਿੱਲੀ ਕੂਚ ਕਰਨ ਦੇ ਲਈ ਰਵਾਨਾ ਹੋਵੇਗਾ ਕੁਝ ਸਮੇਂ ਬਾਅਦ। ਮੇਰੇ ਨਾਲ ਕਿਸਾਨ ਆਗੂ ਮਨਜੀਤ ਰਾਏ ਮੌਜੂਦ ਨੇ, ਗੱਲਬਾਤ ਕਰਦੇ ਆ ਕਿ ਅੱਜ ਕੀ ਉਸੇ ਤਰ੍ਹਾਂ ਕਿਸਾਨਾਂ ਦੀ ਰਣਨੀਤੀ ਰਹੇਗੀ ਜੋ ਪਿਛਲੇ ਸਮੇਂ ਦੇ ਵਿੱਚ ਰਹੀ ਹੈ, ਜਿਸ ਤਰ੍ਹਾਂ ਸ਼ਾਂਤਮਈ ਢੰਗ ਦੇ ਨਾਲ ਕਿਸਾਨ ਅੱਗੇ ਵੱਲ ਨੂੰ ਵਧੇ ਸੀਗੇ। ਕਿਸਾਨਾਂ ਦਾ ਜਿਹੜਾ 101 ਕਿਸਾਨਾਂ ਦਾ ਜੱਥਾ ਜਿਹੜਾ ਉਹ ਦਿੱਲੀ ਵੱਲ ਨੂੰ ਕੂਚ ਕਰਨ ਦੇ ਲਈ ਗਿਆ ਸੀਗਾ, ਜਾਂ ਫਿਰ ਅੱਜ ਕੀ ਕੁਝ ਰਹਿਣ ਵਾਲਾ ਅੱਜ ਜੋ ਕਿਸਾਨ ਦਿੱਲੀ ਕੂਚ ਕਰ ਰਹੇ ਨੇ, ਤਾਂ ਕਿਸ ਤਰ੍ਹਾਂ ਦੀ ਅੱਜ ਰਣਨੀਤੀ ਜਿਹੜੀ ਆ ਬਣਾਈ ਗਈ ਹੈ ਜਾਂ ਫਿਰ ਕੀ ਸੰਘਰਸ਼ ਦੇ ਵਿੱਚ ਚੱਲ ਰਿਹਾ ਹੈ? ਰਾਏ ਸਾਹਿਬ, ਸਭ ਤੋਂ ਪਹਿਲਾਂ ਤਾਂ ਅੱਜ ਕਿਸਾਨਾਂ ਦਾ ਤੀਜਾ ਜੱਥਾ ਜਾ ਰਿਹਾ ਹੈ, ਕੀ ਕੁਝ ਤਿਆਰੀ ਹੈ ਅੱਜ?
ਦੇਖੋ, ਸਾਡਾ ਬਿਲਕੁਲ ਪੀਸਫੁਲੀ ਜਥਾ ਜਾਣਾ, ਸਾਡੀ ਤਿਆਰੀ ਕਾਹਦੀ, ਅਸੀਂ ਤਾਂ ਪੀਸਫੁਲੀ ਜਾਣਾ ਤੇ ਉਹ ਜਥਾ ਸਾਡਾ ਤਿਆਰ ਹੈ 101 ਦਾ, ਉਹ ਜਾਣ ਨੂੰ ਬਿਲਕੁਲ ਤਿਆਰ ਹੈ।
ਅੱਜ ਤਾਂ ਤਿਆਰੀ ਕਹਿੰਦੇ ਦੂਜੇ ਪਾਸੇ ਦੁੱਗਣੀ ਲੱਗ ਰਹੀ ਹੈ ਕਿਸਾਨਾਂ ਨੂੰ ਰੋਕਣ ਦੀ, ਜੋ ਪਹਿਲੇ ਦਿਨ ਹੋਇਆ ਜਿਸ ਤਰ੍ਹਾਂ ਅੱਥਰੂ ਗੈਸ ਦੇ ਗੋਲੇ ਦਾਗੇ ਗਏ, ਦੂਜੇ ਦਿਨ ਫੁੱਲਾਂ ਦੀ ਵਰਖਾ ਹੋਈ, ਅੱਜ ਕਹਿੰਦੇ ਪਾਣੀ ਦੀ ਗੱਡੀਆਂ ਨੇੜੇ ਲਿਆਏ।
ਦੇਖੋ, ਇਹ ਕਲੀਅਰ ਕੱਟ ਹੈ ਕਿ ਸਰਕਾਰ ਇਹ ਕਰੇਗੀ ਇਹ ਸਾਰਾ ਕੁਝ ਸਰਕਾਰ ਦੀ ਇਹ, ਕਿਉਂਕਿ ਸਰਕਾਰ ਨਹੀਂ ਚਾਹੁੰਦੀ ਕਿਸਾਨ ਨੂੰ ਉਹ ਜਾਵੇ ਅੱਗੇ ਦਿੱਲੀ, ਆਪਣੀਆਂ ਮੰਗਾਂ ਦੀ ਪੂਰਤੀ ਕਰਾਵੇ। ਇਹ ਸਾਰਾ ਕੁਝ ਗਲਤ ਹੋ ਰਿਹਾ।
ਜਿਸ ਤਰ੍ਹਾਂ ਅੱਜ 19ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਮਰਨ ਵਰਤ, ਕੋਈ ਸਰਕਾਰ ਵੱਲੋਂ ਕੋਈ ਆਇਆ ਨਿਯੋਤਾ, ਕੋਈ ਆਇਆ ਹੋਵੇ ਮੀਟਿੰਗ ਵਾਸਤੇ ਸੱਦਾ ਆ ਗਿਆ ਹੋਵੇ, ਕੁਝ ਇਸ ਤਰ੍ਹਾਂ ਦਾ ਆਇਆ?
ਦੇਖੋ, ਕਲੀਅਰ ਕੱਟ ਹੈ, ਸਰਕਾਰ ਜਿਹੜੀ ਆ ਨਾ ਕੋਈ ਗੱਲਬਾਤ ਚ ਆ ਰਹੀ ਹੈ, ਨਾ ਕੋਈ ਸਰਕਾਰ ਨੇੜੇ ਆ ਰਹੀ ਹੈ ਵੀ ਕੋਈ ਸੱਦਾ ਪੱਤਰ ਭੇਜ ਰਹੀ ਹੈ। ਬਿਆਨ ਜ਼ਰੂਰ ਆਈ ਜਾਂਦੇ ਆ। ਕੱਲ ਗਵਰਨਰ ਸਾਹਿਬ ਦਾ ਬਿਆਨ ਆਇਆ। ਸੋ ਅਸੀਂ ਸਮਝਦੇ ਹਾਂ ਵੀ ਜਿਹੜੇ ਗਵਰਨਰ ਸਾਹਿਬ ਦਾ ਬਿਆਨ ਹੋਣਾ ਇੱਕ ਬੜਾ ਉੱਚ ਕੋਟੀ ਦਾ ਅਹੁਦਾ ਹੈ ਉਹਨਾਂ ਦਾ, ਪਰ ਕੋਈ ਮੈਂ ਰਾਤ ਵੀ ਕਿਹਾ ਸੀ ਵੀ ਕੋਈ ਤਰੀਕ, ਕੋਈ ਟਾਈਮ, ਕੋਈ ਸਮਾਂ ਸਰਕਾਰ ਵੱਲੋਂ ਆਵੇ। Ravneet Bittu ਹੈ, ਉਹ ਕਹਿੰਦਾ ਵੀ ਆਓ ਜੀ ਮੇਰੇ ਨਾਲ ਗੱਲ ਕਰੋ। ਅਸੀਂ ਕਹਿੰਦੇ ਆ ਵੀ ਭਾਈ ਜੇ ਗੱਲ ਕਰਨੀ ਹੈ ਤੇ ਤੇਰੇ ਅਧਿਕਾਰ ਖੇਤਰ 'ਚ ਹੈਗਾ, ਜਾਂ ਤਾਂ ਸਾਨੂੰ ਸ਼ੋਰ ਕਰੇ ਵੀ ਮੈਨੂੰ ਸਰਕਾਰ ਨੇ ਸਾਰੇ ਅਧਿਕਾਰ ਦੇ ਦਿੱਤੇ ਤੇ ਮੈਂ ਇਹਦਾ ਹੱਲ ਕਰਾਂਗਾ, ਸਾਰਾ ਮੈਂ ਹੀ ਹੱਲ ਕਰਨਾ ਹੈ। ਤਾਂ ਸੋ ਉਹ ਜਿਹੜਾ Ravneet Bittu ਦਾ ਬਿਆਨ, ਇਹ ਕੇਵਲ ਬਿਆਨਬਾਜ਼ੀ ਦੇ ਨਾਲ ਨਹੀਂ ਸਰਨਾ। ਇਹ ਕਲੀਅਰ ਕੱਟ ਹੈ, ਸਰਕਾਰ ਜਿਹੜੀ ਆ ਉਹ ਜਾਂ ਤਾਂ ਬੈਠ ਕੇ ਗੱਲ ਕਰੇ ਜਾਂ ਸਾਨੂੰ ਦਿੱਲੀ ਜਾ ਕੇ ਪ੍ਰੋਟੈਸਟ ਕਰਨ ਦੇਵੇ।
ਉਹ ਕਹਿੰਦੇ ਕਿ ਦਿੱਲੀ ਜਾਣ ਤੋਂ ਕੋਈ ਨਹੀਂ ਰੋਕਦਾ ਹੈਗਾ, ਲੇਕਿਨ ਕੋਈ ਗੱਲ ਤਾਂ ਕੀਤੀ ਜਾਵੇ। Ravneet Bittu ਦਾ ਇਹ ਕਹਿਣਾ ਸੀਗਾ ਕਿ ਜਿਸ ਤਰ੍ਹਾਂ ਮੀਟਿੰਗ ਵਾਸਤੇ ਉਹਨਾਂ ਨੇ ਕਿਹਾ ਕਿ ਮੈਨੂੰ ਦੱਸੋ ਮੈਂ ਕਿੱਥੇ ਆਵਾਂ, ਮੈਂ ਆ ਜਾਣਾ।
ਨਹੀਂ, ਮੈਂ ਤਾਂ ਪਹਿਲਾਂ ਹੀ ਕਿਹਾ ਵੀ ਕੋਈ ਉਹਨਾਂ ਦੇ ਅਧਿਕਾਰ ਖੇਤਰ 'ਚ ਹੈਗਾ ਤਾਂ ਫਿਰ ਅਸੀਂ ਜਾਣ ਨੂੰ ਤਿਆਰ ਹਾਂ। ਜੇ ਉਹਨਾਂ ਨੇ ਗਿਆ ਤੇ ਵੀ ਇਹੀ ਗੱਲ ਕਰਨੀ ਹੈ, ਮੈਂ ਹੁਣ ਮੋਹਰੇ ਮੇਰੇ ਅਧਿਕਾਰ ਖੇਤਰ ਨਹੀਂ ਜੀ, ਮੈਂ ਗੱਲ ਕਰਦਾ ਅੱਗੇ, ਮੈਂ ਸਮਾਂ ਲੈਣਾ, ਤੇ ਫਿਰ ਪਹਿਲਾਂ ਹੀ ਸਮਾਂ ਲੈ ਲੈਣ। ਅੱਗੇ ਇੰਨਾ ਸਮਾਂ ਬੈਠਿਆਂ ਨੂੰ ਹੋ ਗਿਆ, ਸਾਨੂੰ ਦੱਸਣ ਉਹ ਵੀ ਅਸੀਂ ਵੀ ਆਹ ਸਮਾਂ ਲੈ ਲਿਆ, ਮੈਂ ਨਾਲ ਚੱਲਾਂਗਾ ਤੇ ਭਾਈ ਇਸ ਤਰੀਕ ਨੂੰ, ਇਸ ਦਿਨ ਨੂੰ ਇੰਨੇ ਵਜੇ ਆਪਾਂ ਇਸ ਮੰਤਰੀ ਨੂੰ ਮਿਲਣਾ, ਜਾਂ ਖੇਤੀਬਾੜੀ ਮੰਤਰੀ ਹੋਣ ਜਾਂ ਗ੍ਰਹਿ ਮੰਤਰੀ ਹੋਣ, ਕਿਉਂਕਿ ਹੱਲ ਉਹਨਾਂ ਨੇ ਕਰਨਾ ਹੈ। ਅਸੀਂ ਬਿਲਕੁਲ ਹੀ ਟੇਬਲ ਟਾਕ ਤੋਂ ਕਦੇ ਨਹੀਂ ਭੱਜੇ। Ravneet Bittu ਜੀ ਜੇ ਸੁਹਿਰਦ ਨੇ ਪੰਜਾਬ ਲਈ, ਸਾਨੂੰ ਕੋਈ ਇਤਰਾਜ਼ ਨਹੀਂ, ਉਹ ਚਿੱਠੀ ਲੈ ਕੇ ਆਉਣ, ਨਾਲ ਚੱਲਣ ਉਹ, ਕੋਈ ਗੱਲ ਨਹੀਂ।
ਜਿਸ ਤਰ੍ਹਾਂ ਹੁਣ 2-3 ਦਿਨ ਦੇ ਵਿੱਚ ਖਨੌਰੀ ਬਾਰਡਰ ਦੇ ਉੱਪਰ ਵੀ ਕਾਫੀ ਹਲਚਲ ਨਜ਼ਰ ਆਈ ਹੈ, ਜਿਸ ਤਰ੍ਹਾਂ ਜਿਹੜੇ ਅਲੱਗ ਹੋ ਗਏ ਸੀ ਕਿਸਾਨ ਜਥੇਬੰਦੀਆਂ ਇਸ ਸੰਘਰਸ਼ ਤੋਂ, ਉਹ ਉੱਥੇ ਪਹੁੰਚ ਰਹੀਆਂ ਨੇ, ਲਗਾਤਾਰ ਮੁਲਾਕਾਤਾਂ ਕਰ ਰਹੀਆਂ ਨੇ, ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਹਾਲ ਚਾਲ ਜਾਣ ਰਹੀ ਹੈ, ਕਾਫੀ ਪੋਜ਼ਿਟਿਵ ਵੇ ਹੈ ਇੱਕ, ਹਨਾ। ਦੂਜੇ ਪਾਸੇ ਜੇਕਰ ਆਮ ਕਿਸਾਨਾਂ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਕਿ ਅੱਜ 18 ਦਿਨ ਹੋ ਚੁੱਕੇ ਨੇ, ਜਿਸ ਤਰ੍ਹਾਂ ਕੱਲ 18 ਦਿਨ ਹੋਏ, ਅੱਜ 19ਵੇਂ ਦਿਨ ਦੇ ਵਿੱਚ ਆ ਗਿਆ, ਕਹਿੰਦੇ ਕਿ ਪਹਿਲੇ ਕਿਉਂ ਨਹੀਂ ਆਏ ਹੈਗੇ, ਕਿ ਹੁਣ ਪਤਾ ਲੱਗ ਗਿਆ ਕਿ ਬਈ ਸਮਾਂ ਘੱਟ ਹੈ।
ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਹੈ। ਦੇਖੋ, ਜੇ ਕੋਈ ਆਇਆ ਤੇ ਉਹਨੂੰ ਜੀਓ ਆਇਆਂ, ਪਰ ਇਹ ਜ਼ਰੂਰ ਹੈ ਵੀ ਆਪਾਂ ਦਿਲੋਂ ਪੱਧਰੇ ਹੋਏ ਇਕੱਠੇ ਹੋਈਏ, ਫੇਰ ਜਾ ਕੇ ਇਹ ਗੱਲ ਬਣਨੀ ਆ। ਜੇ ਆਪਾਂ ਆਏ ਤੇ ਮੁੜ ਗਏ ਖਬਰਸਾਰ ਲੈ ਕੇ, ਉਹਦੇ ਨਾਲ ਗੱਲ ਨਹੀਂ ਬਣਦੀ। ਗੱਲ ਤਾਂ ਬਣਦੀ ਆ ਵੀ ਆਪਣੀ ਤਾਕਤ ਵੀ ਨਾਲ ਲਾਈਏ, ਏਕਾ ਦਿਖਾਈਏ ਸਰਕਾਰ ਨੂੰ, ਫੇਰ ਜਾ ਕੇ ਸਰਕਾਰ ਝੁਕੇਗੀ।
ਜਿਸ ਤਰ੍ਹਾਂ ਜਿਹੜੇ ਲੋਕ ਕਹਿੰਦੇ ਸੀਗੇ ਕਿ ਭਈ ਇਹ ਸੰਘਰਸ਼ ਕਦੀ ਕਾਮਯਾਬ ਨਹੀਂ ਹੋ ਸਕਦਾ ਇੰਨੇ ਸਮੇਂ ਤੋਂ ਪਹਿਲਾਂ, ਉਹਨਾਂ ਦਾ ਕੋਈ ਆਇਆ ਕੋਈ ਇਸ ਤਰ੍ਹਾਂ ਗੱਲਬਾਤ ਦੇ ਲਈ? ਕਿਸਾਨ ਜਥੇਬੰਦੀਆਂ ਦੇ ਆਗੂ ਹੀ ਸੀਗੇ ਵੱਡੇ, ਜਿਹੜੇ ਕਹਿੰਦੇ ਸੀਗੇ ਕਿ ਭਈ ਇਹ ਸੰਘਰਸ਼ ਕਦੀ ਕਾਮਯਾਬ ਨਹੀਂ ਹੋ ਸਕਦਾ।
ਨਹੀਂ, ਦੇਖੋ, ਆਪਾਂ ਇਹ ਕਹਿ ਦਈਏ ਬਿਆਨ ਆਪਣੇ ਆਪਣੇ ਕੀਤੇ ਹੋਏ, ਮੈਨੂੰ ਤੇ ਪਤਾ ਨਹੀਂ ਕਿਸ ਆਗੂ ਦਾ ਕੀ ਬਿਆਨ ਹੈ, ਪਰ ਇਹ ਜ਼ਰੂਰ ਹੈ ਵੀ ਆਪਾਂ ਇਹ ਕਵਾਂਗੇ ਜਿਹੜਾ ਵੀ ਆਊਗਾ ਉਹਨੂੰ ਜੀਓ ਆਇਆਂ।
ਤਿਆਰੀ ਅੱਜ ਪੂਰੀ ਫਿਰ?
ਬਿਲਕੁਲ ਤਿਆਰੀ ਹੈ ਜੀ, ਬਿਲਕੁਲ ਤਿਆਰੀ।
ਤੇ ਬਿਲਕੁਲ ਮਨਜੀਤ ਰਾਏ ਸੀਗੇ ਸਾਡੇ ਨਾਲ, ਗੱਲਬਾਤ ਕੀਤੀ ਹੈ। ਤਾਂ ਇਹ ਤਸਵੀਰ ਜਿਹੜੀ ਹੈ ਸ਼ੰਭੂ ਮੋਰਚੇ ਦੀ ਦਿਖਾ ਦਿੰਦੇ ਆ ਕਿ ਜਿੱਥੋਂ ਕਿਸਾਨਾਂ ਦਾ 101 ਕਿਸਾਨਾਂ ਦਾ ਜਿਹੜਾ ਤੀਜਾ ਜੱਥਾ ਮਰਜ਼ੀਵੜੇ ਆ, ਉਹ ਦਿੱਲੀ ਵੱਲ ਨੂੰ ਕੂਚ ਕਰੇਗਾ। ਤਾਂ ਕਾਫੀ ਪੋਜ਼ਿਟਿਵ ਵੇ ਜਿਹੜਾ ਉਹ ਨਜ਼ਰ ਆ ਰਿਹਾ ਖਨੌਰੀ ਬਾਰਡਰ ਦੇ ਉੱਪਰ ਵੀ, ਜਿਸ ਤਰ੍ਹਾਂ ਕੱਲ ਰਕੇਸ਼ ਟਿਕੈਤ ਜਿਹੜੇ ਨੇ ਕਿਸਾਨ ਆਗੂ, ਉੱਥੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਕੋਲ ਪਹੁੰਚੇ ਸੀਗੇ। ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਜਥੇਬੰਦੀਆਂ ਇਸ ਸੰਘਰਸ਼ ਤੋਂ ਅਲੱਗ ਹੋਈਆਂ ਸੀਗੀਆਂ, ਹੁਣ ਉਹ ਲਗਾਤਾਰ ਸ਼ੰਭੂ ਮੋਰਚੇ ਦੇ ਉੱਪਰ ਪਹੁੰਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਕਿਸਾਨ ਜਿਹੜੇ ਨੇ ਉਹ ਇਸ ਰੱਸੀ ਤੋਂ ਪਿੱਛੇ ਇਕੱਠਾ ਹੋਏ ਪਏ ਨੇ, ਇਸ ਰੱਸੀ ਤੋਂ ਪਿੱਛੇ ਬੈਠੇ ਨੇ, ਕਿਉਂਕਿ ਜਿਹੜੇ ਕਿਸਾਨਾਂ ਦਾ ਜੱਥਾ ਜਿਹੜਾ ਮਰਜ਼ੀਵੜੇ ਹੈ ਉਹ ਦਿੱਲੀ ਵੱਲ ਨੂੰ ਕੂਚ ਕਰੇਗਾ ਤਾਂ ਉਹੀ ਸਿਰਫ ਇਸ ਰੱਸੀ ਤੋਂ ਅੱਗੇ ਆ ਸਕਦਾ ਹੈ। ਤਾਂ ਜਿਹੜੇ ਇਸ ਰੱਸੀ ਤੋਂ ਇਸ ਪਾਰ ਨਜ਼ਰ ਆਵਣਗੇ ਤਾਂ ਉਹ ਵਲੰਟੀਅਰ ਨੇ ਜਿਹੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਕਿਸਾਨਾਂ ਨੂੰ ਅੱਗੋਂ ਬਾਰਡਰ ਤੋਂ ਚੁੱਕ ਕੇ ਲਿਆਉਣ ਦੇ ਲਈ ਲਗਾਏ ਗਏ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਕਿਸਾਨਾਂ ਦਾ ਅੱਜ ਤੀਜਾ ਜੱਥਾ ਜਿਹੜਾ ਮਰਜ਼ੀਵੜੇ ਹੈ ਉਹ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਨੂੰ ਕੂਚ ਕਰੇਗਾ। ਤਾਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਜਿਹੜੇ ਉਹ ਇਸ ਮੋਰਚੇ ਦੇ ਵਿੱਚ ਸ਼ਾਮਿਲ ਆ ਰਹੇ ਨੇ, ਨਜ਼ਰ ਆ ਰਹੇ ਨੇ। ਤਾਂ ਮਨਜੀਤ ਰਾਏ ਜਿਹੜੇ ਨੇ ਉਹ ਨਜ਼ਰ ਆਏ ਨੇ, ਉਹਨਾਂ ਨੇ ਗੱਲਬਾਤ ਕੀਤੀ ਹੈ। ਸੁਰਜੀਤ ਸਿੰਘ ਫੂਲ ਜਿਹੜੇ ਪਹਿਲਾ ਜੱਥਾ ਜਦੋਂ ਗਿਆ ਸੀਗਾ ਤਾਂ ਉਸ ਦੀ ਅਗਵਾਈ ਜਿਹੜੀ ਹੈ ਉਹ ਕੀਤੀ ਸੀਗੀ ਉਹਨਾਂ ਨੇ, ਤਾਂ ਉਹ ਵੀ ਫੱਟੜ ਹੋਏ ਸੀ ਉਸ ਸੰਘਰਸ਼ ਦੇ ਵਿੱਚ। ਪਹਿਲਾ ਜੱਥਾ ਜਿਹੜਾ 6 ਤਰੀਕ ਨੂੰ ਜਾਂਦਾ ਹੈ ਤਾਂ ਦੂਜਾ 8 ਤਰੀਕ ਨੂੰ। ਤਾਂ ਅੱਜ ਪੂਰੇ ਕਹਿ ਸਕਦੇ ਹਾਂ ਕਿ 14 ਤਰੀਕ ਹੋ ਚੁੱਕੀ ਹੈ। ਤਾਂ 14 ਤਰੀਕ ਨੂੰ ਜਿਹੜਾ ਅੱਜ ਕਿਸਾਨਾਂ ਦਾ ਤੀਜਾ ਜੱਥਾ ਜਿਹੜਾ ਉਹ ਦਿੱਲੀ ਕੂਚ ਕਰੇਗਾ। ਤਾਂ ਇਹ ਦਿੱਲੀ ਕੂਚ ਦੀਆਂ ਜਿਹੜੀਆਂ ਤਸਵੀਰਾਂ ਇਹ ਤੁਹਾਨੂੰ ਦਿਖਾ ਰਹੇ ਹਾਂ। ਉਸ ਤੋਂ ਪਹਿਲਾਂ ਕਿ ਕੀ ਕੁਝ ਹਾਲਾਤ ਨੇ, ਕੀ ਕੁਝ ਮਾਹੌਲ ਜਿਹੜਾ ਸ਼ੰਭੂ ਮੋਰਚੇ ਦੇ ਉੱਪਰ ਚੱਲ ਰਿਹਾ ਹੈ। ਕਿਸਾਨਾਂ ਦਾ ਤੀਜਾ ਜੱਥਾ ਜਿਹੜਾ ਮਰਜ਼ੀਵੜੇ ਆ ਉਹ ਦਿੱਲੀ ਕੂਚ ਕਰਨ ਦੇ ਲਈ ਬਿਲਕੁਲ ਤਿਆਰ ਹੈ। ਤਾਂ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਹਰਿਆਣਾ ਸਰਕਾਰ, ਹਰਿਆਣਾ ਪੁਲਿਸ ਜਿਹੜੀ ਹੈ ਉਹ ਕਿਸਾਨਾਂ ਨੂੰ ਰੋਕਣ ਦੇ ਲਈ ਤਿਆਰੀਆਂ ਜਿਹੜੀਆਂ ਨੇ ਉਹ ਅੱਜ ਦੁੱਗਣੀਆਂ ਕਰੀ ਫਿਰਦੀ ਹੈ। ਵਾਟਰ ਕੈਨਨ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਅੱਗੇ ਮੰਗਵਾ ਲਿੱਤੀਆਂ ਗਈਆਂ ਨੇ ਕਿਸਾਨਾਂ ਨੂੰ ਰੋਕਣ ਦੇ ਲਈ। ਕੀ ਕੁਝ ਹੁੰਦਾ ਅੱਜ 6 ਤਰੀਕ ਨੂੰ ਹੋਇਆ, ਜੋ ਅੱਜ ਹੋਈ ਚੀਜ਼ਾਂ ਜਿਹੜੀਆਂ ਨੇ ਬਰਕਰਾਰ ਰਹਿਣਗੀਆਂ ਜਾਂ ਕਿਸਾਨ ਕਿਸ ਤਰ੍ਹਾਂ ਉਹ ਇਹ ਸੰਘਰਸ਼ ਫਤਿਹ ਕਰਦੇ ਨੇ, ਉਹ ਸਾਰਾ ਕੁਝ ਦੇਖਣ ਯੋਗ ਹੋਵੇਗਾ। ਕੈਮਰਾ ਪਰਸਨ ਰਵਿੰਦਰਪਾਲ, ਕਵਲਜੀਤ ਕੰਬੋਜ, Jagbani ਟੀਵੀ, ਸ਼ੰਭੂ ਮੋਰਚਾ।